ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਵਿੱਚ ਕੁਝ ਉਦਾਸੀਆਂ ਕੀਤੀਆਂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਨਾਲ ਲਿਆ, ਸੁਲਤਾਨਪੁਰ ਲੌਧੀ ਦੀ ਧਰਤੀ ਤੋਂ ਚਾਲਾ ਮਾਰਿਆ ਤੇ ਪਿੰਡਾਂ ਵਿੱਚੋਂ ਹੁੰਦੇ ਹੋਏ ਪਹੁੰਚੇ ਬਠਿੰਡੇ, ਬਠਿੰਡੇ ਤੋਂ ਸਿਰਸਾ, ਸਿਰਸਾ ਤੋਂ ਬੀਕਾਨੇਰ, ਬੀਕਾਨੇਰ ਤੋਂ ਜੈਸਲਮੇਰ, ਜੈਸਲਮੇਰ ਤੋਂ ਜੋਧਪੁਰ, ਜੋਧਪੁਰ ਤੋਂ ਪੁਸ਼ਕਰ, ਪੁਸ਼ਕਰ ਤੋਂ ਅਜਮੇਰ, ਅਜਮੇਰ ਤੋਂ ਨਸੀਰਾਬਾਦ, ਨਸੀਰਾਬਾਦ ਤੋਂ ਮਾਰਵਾੜ, ਮਾਰਵਾੜ ਤੋਂ ਦੇਵਗੜ੍ਹ, ਦੇਵਗੜ੍ਹ ਤੋਂ ਚਿਤੌੜਗੜ੍ਹ, ਚਿਤੌੜਗੜ੍ਹ ਤੋਂ ਉਜੈਨ, ਉਜੈਨ ਤੋਂ ਆਬੂ, ਆਬੂ ਤੋਂ ਪਟਨ, ਪਟਨ ਤੋਂ ਅਹਿਮਦਾਬਾਦ, ਅਹਿਮਦਾਬਾਦ ਤੋਂ ਜੋੜਾ, ਜੋੜਾ ਤੋਂ ਬਾਂਸਵਾੜਾ, ਬਾਂਸਵਾੜਾ ਤੋਂ ਹੋਸ਼ੰਗਾਬਾਦ, ਹੋਸ਼ੰਗਾਬਾਦ ਤੋਂ ਰੇਨਟੇਕ, ਰੇਨਟੇਕ ਤੋਂ ਅਮਰਾਵਤੀ, ਅਮਰਾਵਤੀ ਤੋਂ ਅਕੋਨਾ, ਅਕੋਨਾ ਤੋਂ ਬੁਲਡਾਨਾ, ਬੁਲਡਾਨਾ ਤੋਂ ਹਿੰਗੋਲੀ, ਹਿੰਗੋਲੀ ਤੋਂ ਬਸਮਤ, ਬਸਮਤ ਤੋਂ ਬਿਦਰ, ਬਿਦਰ ਤੋਂ ਹੈਦਰਾਬਾਦ, ਹੈਦਰਾਬਾਦ ਤੋਂ ਵਿਜੇਵਾੜਾ, ਵਿਜੇਵਾੜਾ ਤੋਂ ਅਨੰਤਪੁਰ, ਅਨੰਤਪੁਰ ਤੋਂ ਕੁਡੱਪਾ, ਕੁਡੱਪਾ ਤੋਂ ਤੀਰੂਪਤੀ, ਤੀਰੂਪਤੀ ਤੋਂ ਅਰਕਾਟ, ਅਰਕਾਟ ਤੋਂ ਮਦਰਾਸ, ਮਦਰਾਸ ਤੋਂ ਪਾਂਡੀਚਰੀ, ਪਾਂਡੀਚਰੀ ਤੋਂ ਕੁੰਭਕੋਣਮ, ਕੁੰਭਕੋਣਮ ਤੋਂ ਤੰਜੋਰ, ਤੰਜੋਰ ਤੋਂ ਤ੍ਰਿਚਨਾਪਲੀ, ਤ੍ਰਿਚਨਾਪਲੀ ਤੋਂ ਰਮੇਸ਼ਵਰਮ, ਰਮੇਸ਼ਵਰਮ ਤੋਂ ਟ੍ਰਿਕੋਮਾਲੀ ਲੰਕਾ ਵਿੱਚ, ਟ੍ਰਿਕੋਮਾਲੀ ਤੋਂ ਮਧੁਰਈ, ਮਧੁਰਈ ਤੋਂ ਕੋਚੀਨ, ਕੋਚੀਨ ਤੋਂ ਕਾਲੀਕਟ, ਕਾਲੀਕਟ ਤੋਂ ਨਰਸਿੰਘਪੁਰ, ਨਰਸਿੰਘਪੁਰ ਤੋਂ ਬੰਗਲੌਰ, ਬੰਗਲੌਰ ਤੋਂ ਪੂਨਾ, ਪੂਨਾ ਤੋਂ ਧਾਰਵਾੜ, ਧਾਰਵਾੜ ਤੋਂ ਗਜਪੁਰ, ਗਜਪੁਰ ਤੋਂ ਸੂਰਤ, ਸੂਰਤ ਤੋਂ ਬੜੋਦਾ, ਬੜੋਦੇ ਤੋਂ ਭੜੌਚ, ਭੜੌਚ ਤੋਂ ਨਿਮੜੀ, ਨਿਮੜੀ ਤੋਂ ਜੂਨਾਗੜ੍ਹ, ਜੂਨਾਗੜ੍ਹ ਤੋਂ ਸੋਮਨਾਥ, ਸੋਮਨਾਥ ਤੋਂ ਦਵਾਰਕਾ, ਦਵਾਰਕਾ ਤੋਂ ਲਖਪਤ, ਲਖਪਤ ਤੋਂ ਖਾਨਪੁਰ, ਖਾਨਪੁਰ ਤੋਂ ਮਿਠਨਕੋਟ, ਮਿਠਨਕੋਟ ਤੋਂ ਬਹਾਵਲਪੁਰ, ਬਹਾਵਲਪੁਰ ਤੋਂ ਮੁਲਤਾਨ, ਮੁਲਤਾਨ ਤੋਂ ਪਾਕਪਟਨ, ਪਾਕਪਟਨ ਤੋਂ ਤੁਲੰਬਾ, ਤੁਲੰਬਾ ਤੋਂ ਦੀਪਾਲਪੁਰ, ਦੀਪਾਲਪੁਰ ਤੋਂ ਲਾਹੌਰ ਅਤੇ ਲਾਹੌਰ ਤੋਂ ਰਾਏ ਭੋਇ ਦੀ ਤਲਵੰਡੀ ਗੁਰੂ ਨਾਨਕ ਪਾਤਸ਼ਾਹ ਵਾਪਸ ਆਏ।